ਆਪੀਨੈ ਭੋਗ ਭੋਗ ਕੈ ਹੋਏ ਭਸਮੜ ਭੌਰ ਸਦਾਇਆ। ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਅੱਗੇ ਕਰਨੀ ਕੀਰਤ ਵਾਚੀਐ ਬਹਿ ਲੇਖਾ ਕਰ ਸਮਝਾਇਆ। ਥਾਉ ਨ ਹੋਵੀ ਪਾਉਂਦੀ ਹੁਣ ਸੁਣੀਐ ਕਿਆ ਰੁਆਇਆ। ਮਨ ਅੰਧੈ ਜਨਮ ਗਵਾਇਆ, ਮਨ ਅੰਧੈ ਜਨਮ ਗਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਆਪਾਂ asakivaar ਬਾਣੀ ਦੀ ਲੜੀਵਾਰ ਸ਼ਬਦ ਵਿਚਾਰ ਸਾਂਝੀ ਕੀਤੀ ਸੀ। ਖਾਲਸਾ ਪ੍ਰਗਟ ਦਿਹਾੜਾ ਵਿਸਾਖੀ ਨੂੰ ਮੁੱਖ ਰੱਖਦੇ ਆਪਾਂ ਪਿਛਲੇ ਕੁਝ ਦਿਨਾਂ ਤੋਂ ਸਾਂਝ ਪਾ ਰਹੇ ਸੀ। ਇਸ ਕਰਕੇ ਇਸ ਲੜੀ ਦੇ ਵਿੱਚ ਆਪਾਂ ਦੁਬਾਰਾ ਅੱਜ ਜੁੜੇ ਹਾਂ। ਤਿੰਨ ਨੰਬਰ ਪੌੜੀ ਦਾ ਪਾਠ ਆਪ ਜੀਆਂ ਨੇ ਸ਼ਰਵਣ ਕੀਤਾ ਹੈ। ਚੌਵੀ ਪੌੜੀਆਂ ਨੇ, ਹਰ ਇੱਕ ਪੌੜੀ ਦੀ ਆਖਰੀ ਪੰਕਤੀ ਹੀ ਉਸ ਪੂਰੇ ਸ਼ਲੋਕ ਦਾ, ਵਿਸ਼ੇ ਦਾ ਸੈਂਟਰਲ ਆਈਡੀਆ ਮੰਨਿਆ ਗਿਆ ਹੈ। ਇਸ ਪਾਵਨ ਬਚਨ ਚ ਮਹਾਰਾਜ ਬਖਸ਼ਿਸ਼ ਕਰਦੇ ਨੇ ਵੀ ਮਨ ਅੰਧੈ ਜਨਮ ਗਵਾਇਆ। ਕਿਸੇ ਦਾ ਸਰੀਰ ਕਰਕੇ, ਅੱਖਾਂ ਕਰਕੇ ਅੰਨ੍ਹਾ ਹੋਣਾ, ਕਿਸੇ ਹਾਦਸੇ ਕਰਕੇ ਜਾਂ ਜਨਮ ਤੋਂ, ਉਹਨੂੰ ਸਾਡੇ ਸਮਾਜ ਦੀ ਸ਼ਬਦਾਵਲੀ ਦੇ ਵਿੱਚ ਅੰਨ੍ਹਾ ਨਹੀਂ ਕਹਿੰਦੇ। ਅਕਸਰ ਅੰਨ੍ਹਾ ਅਸੀਂ ਉਹਨੂੰ ਕਹਿੰਦੇ ਹਾਂ ਜੋ ਵੇਖ ਸਕਦਾ ਸੀ ਪਰ ਵੇਖ ਨਹੀਂ ਰਿਹਾ। ਅੰਨ੍ਹਾ ਹੋਇਆ ਆਮ ਕਰਕੇ ਆਪਾਂ ਕਹਿ ਦਿੰਦੇ ਹਾਂ ਵੀ ਤੂੰ ਅੰਨ੍ਹਾ ਹੋਇਆ ਸੀ, ਮਤਲਬ ਦੇਖ ਤੇ ਸਕਦਾ ਸੀ ਪਰ ਤੂੰ ਦੇਖਿਆ ਨਹੀਂ। ਅੱਖਾਂ ਦੇ ਹੁੰਦਿਆਂ ਹੋਇਆਂ ਵੀ ਨਾ ਵੇਖਣਾ, ਮਨ ਕਰਕੇ ਅਗਿਆਨੀ ਹੋਣਾ। ਗਿਆਨ ਪ੍ਰਾਪਤ ਕਰਨ ਦਾ ਸਬੱਬ ਹੈ, ਅਵਸਰ ਹੈ, ਗੁਰੂ ਹੈ, ਉਹ ਤੋਂ ਬਾਅਦ ਵਿੱਚ ਵੀ ਅਗਿਆਨੀ ਹੋਣਾ, ਕਾਹੇ ਕੀ ਕੁਸਲਾਤ। ਕਬੀਰ ਸਾਹਿਬ, ਕਬੀਰ ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ, ਹਾਥ ਦੀਪ ਕੁਏ ਪਰੈ। ਦੀਵਾ ਫੜ ਕੇ ਖੂਹ 'ਚ ਡਿੱਗ ਗਿਆ, ਇਹ ਤੇ ਬੜੀ ਹੈਰਾਨਗੀ ਵਾਲੀ ਗੱਲ ਹੋ ਗਈ। ਬਿਲਕੁਲ ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਵੀ ਤੂੰ ਮਨ ਕਰਕੇ ਅੰਨ੍ਹਾ ਰਹਿ ਗਿਆ, ਜੇ ਤੂੰ ਅੰਨ੍ਹਾ ਹੈ ਤੇ ਆਪਣਾ ਜੀਵਨ ਬਰਬਾਦ ਕਰ ਲਿਆ। ਮਨ ਦਾ ਸੁਜਾਖਾ ਹੋਣਾ, ਮਨ ਦਾ ਸਿਆਣਾ ਹੋਣਾ ਹੀ ਜ਼ਿੰਦਗੀ ਨੂੰ ਸਫਲ ਕਰਨਾ ਹੈ, ਜ਼ਿੰਦਗੀ ਵਿੱਚ ਰੱਬ ਨੂੰ ਮਿਲਣਾ ਹੈ।
ਵਾਰਾਂ ਦੇ ਵਧੀਕ ਵਿੱਚ ਵੀ ਗੁਰੂ ਸਾਹਿਬ ਨੇ ਬੜਾ ਸੋਹਣਾ ਸਮਝਾਇਆ, ਮਨੋ ਜੇ ਅੰਧੇ ਕੂਪ ਕਹਿਆ ਬਿਰਧ ਨਾ ਜਾਣਨੀ, ਮਨ ਅੰਧੈ ਊਂਧੇ ਕਵਲ, ਸੋਚ ਪੁੱਠੀ ਮਨ ਕਰਕੇ ਅੰਨਾ। ਇਹੋ ਜਿਹੇ ਬੰਦੇ ਕੌਣ ਨੇ? ਮਹਾਰਾਜ ਕਹਿੰਦੇ ਦਿਸਣ ਖਰੇ ਕਰੂਪ, ਭੈੜੇ ਭੱਦੇ। ਮਹਾਰਾਜ ਕਹਿੰਦੇ ਇਹੋ ਜਿਹੇ ਬੰਦੇ ਬੜੇ ਗੰਦੇ ਭੱਦੇ ਹੁੰਦੇ ਨੇ, ਚੰਗੇ ਨਹੀਂ, ਕਰੂਪ। ਕਿਉਂ? ਕਿਉਂਕਿ ਮਨ ਕਰਕੇ ਅੰਨੇ ਨੇ ਤੇ ਸੋਚ ਕਰਕੇ ਪੁੱਠੇ ਨੇ, ਉਹਨਾਂ ਦਾ ਕੋਈ ਹੱਲ ਨਹੀਂ ਹੈ। ਮਨ ਅੰਧੇ ਜਨਮ ਗਵਾਇਆ। ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਜਿਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜਿਉ ਮੈਲੇ ਤਿਨੀ ਜਨਮ ਜੂਏ ਹਾਰਿਆ, ਮਨ ਅੰਧੇ ਜਨਮ ਗਵਾਇਆ। ਜ਼ਿੰਦਗੀ ਹੀ ਉਹਨਾਂ ਦੀ ਬਰਬਾਦ ਚੱਲ ਗਈ, ਜੋ ਬੰਦੇ ਮਨ ਕਰਕੇ ਅੰਨੇ ਹਨ, ਮਨ ਕਰਕੇ ਅਗਿਆਨੀ ਹਨ। ਇਸ ਲਈ ਗੁਰੂ ਸਾਹਿਬ ਜੀ ਨੇ ਬਾਣੀ ਮਨ ਨੂੰ ਸੰਬੋਧਨ ਕੀਤੀ। ਮਨ ਦਾ ਸੁਣਨਾ, ਮਨ ਦਾ ਹਾਜ਼ਰ ਹੋਣਾ, ਮਨ ਦਾ ਸਮਝਣਾ ਬਹੁਤ ਜ਼ਰੂਰੀ ਹੈ। ਇਹ ਨਾ ਹੋਵੇ ਵੀ ਸਾਡਾ ਮਨ ਅਵਸਥਾ ਕਰਕੇ ਉੱਥੇ ਹੀ ਰਹਿ ਜਾਵੇ, ਵਿਕਾਸ ਨਾ ਕਰੇ, ਮਨ ਸ਼ਰਾਰਤਾਂ 'ਚ ਹੀ ਰਹਿ ਜਾਵੇ, ਪਰ ਬੰਦਾ ਉੱਪਰੋਂ ਉਮਰ ਉਮਰ ਵੱਧਦਾ ਵੱਧਦਾ ਸਿਆਣਾ ਦਿਸਣ ਲੱਗ ਜਾਵੇ। ਅਕਸਰ ਬੰਦੇ ਕਹਿੰਦੇ ਨੇ ਵੀ ਅਸੀਂ ਇੰਨੀ ਉਮਰ ਭੋਗ ਲਈ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਜਿਹੜਾ ਮਨ ਕਰਕੇ, ਅਕਲ ਕਰਕੇ, ਲਿਆਕਤ ਕਰਕੇ ਸਿਆਣਾ ਹੈ, ਉਹਨੂੰ ਸਿਆਣਾ ਕਿਹਾ ਗਿਆ ਹੈ। ਉਮਰ ਦੀ ਗੱਲ ਨਹੀਂ ਕੀਤੀ ਗਈ। ਬੜੀ ਵਾਰੀ ਆਪਾਂ ਵਿਸ਼ਾ ਸਾਂਝ ਕਰਦੇ ਹਾਂ। ਸਤਿਗੁਰੂ ਜੀ ਕਹਿੰਦੇ ਜਿਹੜੇ ਲੋਕ ਮਨ ਕਰਕੇ ਅਗਿਆਨੀ ਨੇ, ਮਨ ਕਰਕੇ ਗਿਆਨ ਨਾਲ ਨਹੀਂ ਜੁੜੇ, ਉਹਨਾਂ ਨੇ ਆਪਣਾ ਜੀਵਨ ਵਿਅਰਥ ਗਵਾ ਲਿਆ। ਇਸ ਜੀਵਨ ਨੂੰ ਹੀ ਜੂਏ ਜਨਮ ਹਾਰਿਆ, ਇਸ ਜ਼ਿੰਦਗੀ ਨੂੰ ਹੀ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕੌਡੀਆਂ ਦੇ ਭਾਅ ਇਹ ਜ਼ਿੰਦਗੀ ਨੇ ਬਰਬਾਦ ਕਰ ਦਿੱਤੀ। ਫਿਰ ਇਹੋ ਜਿਹੇ ਲੋਕਾਂ ਦੇ ਉੱਤੇ ਗੁਰੂ ਸਾਹਿਬ ਜੀ ਨੇ ਸਵਾਲ ਵੀ ਕੀਤਾ ਵੀ ਤੁਸੀਂ ਇਸ ਸੰਸਾਰ ਵਿੱਚ ਆ ਕੇ ਕੀਤਾ ਕੀ ਹੈ। ਜਿਹੜਾ ਅਸੀਂ ਬਾਣੀ ਦਾ ਬਚਨ ਪੜ੍ਹਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਕਿ ਉਹਦੇ ਜੀਵਨ ਦੇ ਉੱਤੇ ਫਿਟਕਾਰ ਹੈ, ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪੈਨੰਦਿਆਂ ਸਭ ਅੰਗ। ਜਿਹੜੇ ਗੁਰੂ ਸਾਹਿਬ ਜੀ ਦੇ ਬਾਣੀ ਦੇ ਆਪਾਂ ਬਚਨ ਪੜ੍ਹ ਪੜ੍ਹਦੇ ਹਾਂ ਵੀ ਨਾਮ ਬਿਨਾਂ ਜੀਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸ਼ਿੰਗਾਰ।
ਨਾ ਬਿਨਾ ਜੋ ਪਹਿਰੇ ਖਾਏ, ਜਿਉ ਕੂਕਰ ਜੁਠਨ ਮੈਂ ਪਾਏ। ਜਿਵੇਂ ਕੋਈ ਕੁੱਤਾ ਜੂਠ ਦੇ ਉੱਤੇ ਮੂੰਹ ਮਾਰ ਰਿਹਾ ਹੈ, ਜਿਵੇਂ ਕੋਈ ਡੈੱਡ ਬੋਡੀ ਨੂੰ ਸ਼ਿੰਗਾਰ ਮੇਕਅਪ ਕਰ ਰਿਹਾ ਹੈ। ਇਹੋ ਜਿਹੇ ਸ਼ਬਦ ਕਿਉਂ ਗੁਰੂ ਸਾਹਿਬ ਨੇ ਮਨੁੱਖ ਨੂੰ ਕਹੇ? ਕਿਉਂਕਿ ਮਨ ਕਰਕੇ ਅੰਨ੍ਹਾ ਸੀ। ਰੱਬ ਦੇ ਗੁਣਾਂ ਤੋਂ, ਰੱਬੀ ਨਾਮ ਤੋਂ ਟੁੱਟਣ ਹੋਣ ਕਰਕੇ, ਟੁੱਟੇ ਹੋਣ ਕਰਕੇ ਇਹਨੇ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਲਿਆ। ਤੇ ਸਤਿਗੁਰੂ ਜੀ ਕਹਿੰਦੇ ਕਾਰਨ ਕੀ? ਆਪੀਨੈ ਭੋਗ ਭੋਗ ਕੇ। ਇਹਨੇ ਕਈ ਤਰ੍ਹਾਂ ਦੇ ਭੋਗ ਭੋਗੇ, ਸੋਚ ਕਰਕੇ ਭੋਗ ਭੋਗਣੇ। ਜਿਹੜਾ ਕੁਝ ਅਸੀਂ ਸੋਚ ਰਹੇ ਹਾਂ, ਜੋ ਸਾਡੇ ਦਿਮਾਗ ਨੂੰ ਅਸੀਂ ਖੁਰਾਕ ਦੇ ਰਹੇ ਹਾਂ। ਜਿਵੇਂ ਨਾ ਜੀ ਬੱਚਿਆਂ ਦੇ ਬਾਰੇ ਅਸੀਂ ਫਿਕਰਮੰਦ ਹੁੰਦੇ ਹਾਂ ਵੀ ਬੱਚੇ ਕਿਹੜੀ ਚੀਜ਼ ਖਾਣ, ਕਿਹੜੀ ਨਾ ਖਾਣ। ਅੱਜ ਕੱਲ੍ਹ ਸਿਹਤ ਬਾਰੇ ਬਹੁਤ ਕੁਝ ਆਪਾਂ ਪੜ੍ਹਦੇ ਸੁਣਦੇ ਹਾਂ ਵੀ ਕਿਹੜੀ ਚੀਜ਼ ਲਾਭਦਾਇਕ ਹੈ ਤੇ ਕਿਹੜੀ ਚੀਜ਼ ਸਾਡੇ ਲਈ ਨੁਕਸਾਨਦਾਇਕ ਹੈ। ਬਸ ਗੁਰੂ ਸਾਹਿਬ ਕਹਿੰਦੇ ਵਿਚਾਰਾਂ ਕਰਕੇ ਤੂੰ ਕੀ ਖਾ ਰਿਹਾ ਹੈ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਵੀ ਸਾਡੀ ਸੁਰਤ ਦੀ ਖੁਰਾਕ ਗਿਆਨ ਬਣੀ ਹੈ ਜਾਂ ਜੋ ਵੀ ਕੁਝ ਆਉਂਦਾ ਸੀ ਖਿੱਚੀ ਜਾਂਦੇ ਹਾਂ, ਖਾਈ ਜਾਂਦੇ ਹਾਂ, ਜੋ ਵੀ ਕੁਝ ਆਉਂਦਾ ਦਿਮਾਗ ਡਿਸਟਰਬ ਹੋਏਗਾ, ਦਿਮਾਗੀ ਤੌਰ 'ਤੇ ਪਰੇਸ਼ਾਨ ਹੋਵਾਂਗੇ। ਸਗੋਂ ਗੰਦਗੀ ਨੂੰ, ਜੋ ਚੀਜ਼ ਸਾਡੇ ਕੰਮ ਦੀ ਨਹੀਂ, ਉਹਨੂੰ ਤੇ ਬਾਹਰ ਸੁੱਟਣਾ ਚਾਹੀਦਾ। ਪਰ ਗੁਰੂ ਸਾਹਿਬ ਕਹਿੰਦੇ ਇਹ ਬੰਦਾ ਵਿਸ਼ੇ ਵਿਕਾਰਾਂ ਦੇ ਭੋਗ ਆਪਣੇ ਅੰਦਰ ਚਿਤਵਦਾ ਰਹਿੰਦਾ ਹੈ, ਸੋਚਦਾ ਰਹਿੰਦਾ ਹੈ। ਇਹਦੇ ਅੰਦਰ ਪੂਰੀ ਗੰਦਗੀ ਹੈ ਦਿਮਾਗ ਦੇ ਵਿੱਚ। ਤਾਂ ਹੀ ਗੁਰੂ ਸਾਹਿਬ ਨੇ ਕਿਹਾ ਸੀ ਨਾ, ਕਿਵ ਸਚਿਆਰਾ ਹੋਈਐ ਇੱਥੋਂ ਵੀ ਪਿਛਲਾ ਸਾਰਾ ਡਾਟਾ ਡਿਲੀਟ ਕਿਵੇਂ ਹੋਏ, ਤਾਂ ਜੋ ਨਵੀਂ ਸੋਚ, ਵਸਤੂ ਅੰਦਰ ਵਸਤ ਸਮਾਵੇ ਜੇ ਦੂਜੀ ਹੋਵੇ ਪਾਸ, ਪਹਿਲਾ ਪਾਸੇ ਕੀਤਾ ਜਾਏ, ਪਹਿਲੇ ਮਟੀਰੀਅਲ ਨੂੰ, ਡਾਟੇ ਨੂੰ ਡਿਲੀਟ ਕੀਤਾ ਜਾਏ, ਤਾਂ ਹੀ ਗੁਰੂ ਦੀ ਵਿਚਾਰ ਨੂੰ ਅੰਦਰ ਪਾਵਾਂਗੇ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਜਿਹੜਾ ਇਹ ਭਾਂਡਾ ਅਤ ਦਾ ਮੈਲਾ ਹੈ, ਭਾਂਡਾ ਅਤ ਮਲੀਨ, ਇਹਨੂੰ ਬਾਹਰੀ ਤੌਰ ਦੇ ਉੱਤੇ ਸਾਫ਼ ਕਰਿਆਂ ਸਫਲ ਨਹੀਂ ਹੋ ਸਕਦੇ। ਧੋਤਾ ਹੱਛਾ ਨਾ ਹੋਇਸੀ, ਗੁਰੂ ਦੁਆਰੇ ਹੋਏ। ਇੱਥੇ ਆਉਣਾ ਸੀ ਕੀ ਕਰਨ? ਸੋਝੀ ਪਾਈ ਸੀ, ਸੋਝੀ ਪ੍ਰਾਪਤ ਕਰਨ ਲਈ। ਭਾਂਡਾ ਧੋਏ ਬੈਸ ਧੂਪ ਦੇਵੋ, ਤਉ ਦੁੱਧੇ ਕੋ ਜਾਵੋ। ਗੁਰੂ ਦੇ ਗਿਆਨ ਦੀ ਦੁੱਧ ਦੀ ਵਸਤੂ ਤਾਂ ਹੀ ਪਾਵਾਂਗੇ ਜੇ ਪਹਿਲਾਂ ਵਾਲਾ ਮਟੀਰੀਅਲ ਡਾਟਾ ਡਿਲੀਟ ਕਰਾਂਗੇ, ਪਾਸੇ ਕਰਾਂਗੇ, ਮਨ ਨੂੰ ਸੁਰਤ ਨੂੰ ਸਾਫ਼ ਕਰਾਂਗੇ।
ਕਿਵ ਸਚਿਆਰਾ ਹੋਈਐ। ਗੁਰੂ ਸਾਹਿਬ ਕਹਿੰਦੇ ਇਹ ਸਚਿਆਰਾ ਕਿਵੇਂ ਹੋ ਸਕਦਾ? ਇਹਨੇ ਤੇ ਆਪਣੇ ਅੰਦਰ ਬੁਰੀਆਂ ਵਿਚਾਰਾਂ, ਢਹਿੰਦੀ ਕਲਾ, ਕਲੇਸ਼, ਚੁਗਲੀ, ਨਿੰਦਾ, ਮਤਲਬ ਜਿਹੜੀ ਚੀਜ਼ ਸਾਡੇ ਲਈ ਦੁਖਦਾਈ ਹੈ ਉਹ ਸੋਚ ਵਿੱਚ ਅਸੀਂ ਨੈਗੇਟਿਵ ਵਿਚਾਰਾਂ ਲੈ ਕੇ ਬੈਠੇ ਹਾਂ। ਕਿਉਂ? ਕਿਉਂਕਿ ਮਾੜੀਆਂ ਚੀਜ਼ਾਂ, ਬੁਰੀਆਂ ਚੀਜ਼ਾਂ ਦੀ ਖੁਰਾਕ ਦੇ ਭੋਗ ਭੋਗ ਰਹੇ ਹਾਂ। ਰਸ ਸੋਇਨਾ ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ, ਰਸ ਮਿੱਠਾ ਰਸ ਮਾਸ, ਇਤੇ ਰਸ ਸਰੀਰ ਕੇ। ਇੰਨੇ ਭੋਗ ਪਹਿਲਾਂ ਹੀ ਭੋਗ ਚੁੱਕੇ ਹਾਂ ਸੋਚ ਕਰਕੇ। ਕਿਰਤ ਕਰਮ ਕੇ ਵਿਛੜੇ, ਬੁਰੀ ਸੋਚ ਨੂੰ ਕੰਮੇ ਲਾਇਆ ਹੋਇਆ ਸੀ ਵੀ ਬੁਰਾ ਸੋਚ। ਇਹ ਵੀ ਤੇ ਕਰਮ ਹੀ ਹੈ ਨਾ। ਕਰਮ ਦਾ ਮਤਲਬ ਹੁੰਦਾ ਫਿਜ਼ੀਕਲੀ ਵਰਕ ਹੀ ਨਹੀਂ ਹੁੰਦਾ, ਦਿਮਾਗ ਵੀ ਸਾਡਾ ਕੰਮ ਕਰ ਰਿਹਾ ਹੈ, ਮਨ ਵੀ ਸਾਡਾ ਕੰਮ ਕਰ ਰਿਹਾ ਹੈ। ਭੈੜੀ ਕਿਰਤ ਦੇ ਕੰਮ ਕਰਕੇ ਕਾਚਾ ਧਨ ਸੰਚੈ। ਧਨ ਦਾ ਮਤਲਬ ਉੱਥੇ ਦੌਲਤ ਹੀ ਨਹੀਂ ਹੈ। ਭੈੜੀਆਂ ਫੋਕੀਆਂ ਵਿਚਾਰਾਂ ਸੰਚੈ ਇਕੱਠੀਆਂ ਕਰ ਰਹੇ ਹਾਂ। ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ, ਵਿਖਿਆ ਕੈ ਧਨ ਜ਼ਹਿਰ ਅੰਦਰ ਹੈ, ਵਿਖਿਆ ਅੰਦਰ ਹੈ, ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਸਾਚਾ ਧਨ ਚੰਗੀਆਂ ਵਿਚਾਰਾਂ, ਗੁਰੂ ਦੇ ਖਿਆਲ, ਗੁਰਮਤੀ ਪਾਏ, ਗੁਰੂ ਦੀ ਮੱਤ ਵਿੱਚੋਂ ਪ੍ਰਾਪਤ ਕਰ। ਹੁਣ ਮਹਾਰਾਜ ਕਹਿੰਦੇ ਇਸੇ ਕਰਕੇ ਤੇ ਵਿਛੜਿਆ ਸੀ, ਕਿਰਤ ਕਰਮ ਕੇ ਵਿਛੜੇ। ਕਿਉਂ? ਕਿਉਂਕਿ ਇਹਨੇ ਇੰਨੇ ਭੋਗ ਭੋਗ ਲਏ, ਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਆਪੀ ਨੇ ਭੋਗ ਭੋਗ ਕੇ ਅੱਗ ਲੁੱਡ ਗਈ ਦੀ, ਹੋਏ ਭਸਮੜ ਭੌਰ ਸਦਾਇਆ। ਇਹ ਮਿੱਟੀ ਹੋ ਗਿਆ, ਖੇਹ ਹੋ ਗਿਆ, ਮਤਲਬ ਇਹਦੀ ਕੋਈ ਵੈਲਿਊ ਹੀ ਨਹੀਂ ਹੁਣ, ਇਹਦੀ ਕੋਈ ਵੈਲਿਊ ਹੀ ਨਹੀਂ। ਜਿਵੇਂ ਆਪਾਂ ਪਿੱਛੇ ਪੜ੍ਹ ਚੁੱਕੇ ਨਾ, ਨਾਨਕ ਗੁਰੂ ਨਾ ਚਿੱਤ ਨੀ ਮਨ ਆਪਣੇ ਸੁਚੇਤ, ਛੁੱਟੇ ਤਿਲ ਬੁਆੜਿਓ ਸੁੰਝੇ ਅੰਦਰ ਖੇਤ। ਕੋਈ ਕਦਰ ਨਹੀਂ ਹੈ, ਹੋਏ ਭਸਮੜ। ਕਿਉਂ? ਕਿਉਂਕਿ ਭੋਗ ਭੋਗ ਕੇ ਸੋਚ ਹੀ ਬੜੀ ਗੰਦੀ ਹੈ, ਇਹਨੂੰ ਕਿਹਨੇ ਗਲ ਲਾਉਣਾ ਹੈ? ਕੌਣ ਦੋਸਤੀ ਪਾਏ, ਕੌਣ ਕੋਲ ਬੈਠੇ? ਕੋਈ ਭੁਲੇਖਾ ਖਾ ਕੇ ਸਾਂਝ ਤੇ ਪਾ ਲੈਂਦਾ ਹੈ। ਅੱਗੇ ਆਪਾਂ ਪੜਾਂਗੇ ਸਿੰਮਲ ਰੁੱਖ ਸਰਾਏ ਰਤ ਦੀਰਗਤ ਮੁੱਚ। ਪਰ ਜਦੋਂ ਉਹਦਾ ਟੇਸਟ ਦੇਖਦੇ ਹਾਂ, ਸੁਭਾਅ ਵੇਖਦੇ ਹਾਂ, ਬੰਦੇ ਦੀ ਗੱਲਬਾਤ ਦੇਖਦੇ ਹਾਂ, ਫਿਰ ਮਨ ਦੁਖੀ ਹੁੰਦਾ ਹੈ ਵੀ ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ। ਇਹ ਬੰਦਾ ਤਾਂ ਕਿਸੇ ਕੰਮ ਦਾ ਹੀ ਨਹੀਂ। ਮੈਂ ਤਾਂ ਇਹਨੂੰ ਬਾਹਰੀ ਤੌਰ ਤੇ ਵੇਖ ਕੇ ਇਹਦੇ ਨਾਲ ਸਾਂਝ ਪਾ ਲਈ, ਪਰ ਅੰਦਰੋਂ ਤੇ ਗੰਦਗੀ ਦਾ ਭਰਿਆ ਹੋਇਆ। ਗੁਰੂ ਸਾਹਿਬ ਕਹਿੰਦੇ ਆਪੀ ਨੇ ਭੋਗ ਭੋਗ ਕੇ ਹੋਏ ਭਸਮੜ ਭੌਰ ਸਦਾਇਆ, ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਹੁਣ ਯਾਦ ਰੱਖੋ ਜੇ ਜਿੰਨੇ ਵੀ ਅਸੀਂ ਔਗਣ ਕਰਦੇ ਹਾਂ ਉਹ ਸਾਡੇ ਲਈ ਸਾਡੇ ਪੈਰਾਂ ਦੀ ਜ਼ੰਜੀਰ ਬਣਦੇ ਜਾਂਦੇ ਹਨ।
ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਅਸੀਂ ਆਪਣੇ ਆਪ ਨੂੰ ਔਗਣ ਕਰ ਕਰਕੇ ਨਾ ਜੰਜੀਰਾਂ ਦੇ ਵਿੱਚ ਫਸ ਲਵਾਂਗੇ, ਨਹੀਂ ਤੇ ਜ਼ਿੰਦਗੀ ਸੌਖੀ ਤੇ ਬੜੀ ਸ਼ਾਨਦਾਰ, ਬੜੀ ਮੰਜ਼ਿਲ ਵਾਲੇ ਪਾਸੇ ਦੌੜੀ ਜਾਏਗੀ। ਇਹਦਾ ਫਿਰ ਸਹਿਜੇ ਹੀ ਇਹਨੂੰ ਪ੍ਰਾਪਤੀ ਹੋ ਜਾਣੀ ਹੈ। ਪਰ ਇਹਨੇ ਔਗਣਾਂ ਦੇ ਨਾਲ ਸਾਂਝ ਪਾ ਕੇ ਆਪਣੇ ਆਪ ਨੂੰ ਜੰਜੀਰਾਂ ਦੇ ਵਿੱਚ ਇੰਨਾ ਬੰਨ੍ਹ ਲਿਆ, ਇਹਦੇ ਲਈ ਹੁਣ ਮੁਸ਼ਕਲ ਹੋ ਜਾਣਾ ਹੈ। ਮੰਜ਼ਿਲ ਇਹਨੇ ਆਪਣੇ ਆਪ ਵਿੱਚ ਹੀ ਔਖੀ ਬਣਾ ਲਈ ਹੈ। ਮਹਾਰਾਜ ਕਹਿੰਦੇ ਗਲ ਸੰਗਲ ਘੱਤ ਚਲਾਇਆ, ਅੱਗੇ ਕਰਨੀ ਕੀਰਤ ਵਾਚੀ ਹੈ। ਮਰਨ ਤੋਂ ਬਾਅਦ ਵਿੱਚ ਨਹੀਂ, ਮਰਨ ਤੋਂ ਬਾਅਦ ਵਿੱਚ ਸਾਡੀ ਇਹ ਨਹੀਂ ਵੀ ਅੱਗੇ ਜਾ ਕੇ ਸਾਡੇ ਤੋਂ ਲੇਖੇ ਦੀ ਗੱਲ, ਇੱਥੇ ਤੂੰ ਕੀ ਖੱਟਿਆ ਹੈ। ਜਦੋਂ ਅਸੀਂ ਕਿਸੇ ਨੂੰ ਮਿਲਦੇ ਹਾਂ ਨਾ ਜੀ, ਅਸੀਂ ਇਹ ਵੇਖਦੇ ਹਾਂ ਵੀ ਉਹਨੇ ਅੱਜ ਤੱਕ ਕੀ ਖੱਟਿਆ ਹੈ, ਕੀ ਕਮਾਇਆ ਹੈ, ਉਹਦੀ ਸੋਚ ਕਿਹੋ ਜਿਹੀ, ਉਹਦੇ ਵਿਚਾਰ ਕਿਹੋ ਜਿਹੇ ਹਨ। ਬਿਲਕੁਲ ਇਸੇ ਤਰ੍ਹਾਂ ਜੋ ਅਸੀਂ ਹੁਣ ਆਪਣੀ ਸੋਚ ਤਿਆਰ ਕਰ ਰਹੇ ਹਾਂ, ਜੋ ਪੜ੍ਹ ਰਹੇ ਹਾਂ, ਜਿੱਥੇ ਅਸੀਂ ਸਮਾਂ ਲਾ ਰਹੇ ਹਾਂ, ਜਿਵੇਂ ਜਵਾਨੀ ਦਾ ਸਮਾਂ ਹੈ, ਜਿਹਨੇ ਜਵਾਨੀ ਦੇ ਵਿੱਚ ਸਹੀ ਥਾਂ ਦੇ ਉੱਤੇ ਮਿਹਨਤ ਕੀਤੀ ਹੋਵੇ, ਪੜ੍ਹਾਈ ਕੀਤੀ ਹੋਵੇ, ਘਾਲਣਾ ਘਾਲੀ ਹੋਵੇ, ਫਿਰ ਉਹਦੀ ਮਿਹਨਤ ਕਾਮਯਾਬੀ ਅੱਗੇ ਰਹਿਮਤ ਦਾ ਰੰਗ ਲੈ ਕੇ ਆਉਂਦੀ ਹੈ, ਉਹ ਕਾਮਯਾਬ ਹੋ ਜਾਂਦਾ ਹੈ। ਅੱਗੇ ਕਰਨੀ ਕੀਰਤ ਬਾਚੀ ਹੈ ਵੀ ਬੰਦੇ ਨੇ ਕੀਤਾ ਕੀ ਅੱਜ ਤੱਕ, ਖੱਟਿਆ ਕੀ ਹੈ, ਉਹਦੀ ਫਿਰ ਕਦਰ ਪੈਂਦੀ ਹੈ। ਬੈ ਲੇਖਾ ਕਰ ਸਮਝਾਇਆ, ਜਿਹੜੇ ਸਾਡੇ ਅੰਦਰ ਦੀ ਇੱਕ ਜ਼ਮੀਰ ਦੀ ਪੁਕਾਰ ਹੈ, ਆਵਾਜ਼ ਹੈ। ਮਹਾਰਾਜ ਕਹਿੰਦੇ ਕਿਉਂਕਿ ਜਿਹੜਾ ਰੱਬ ਆ ਮਨੁੱਖ ਦੇ ਅੰਦਰ ਹੈ, ਇੱਕ ਸਾਡੀ ਆਤਮਾ ਦੀ ਆਵਾਜ਼ ਹੈ। ਜਿੰਨੇ ਵੀ ਬੰਦੇ ਕੋਈ ਬੁਰੇ ਕੰਮ ਕਰਦੇ ਹਨ, ਪਤਾ ਉਹਨਾਂ ਨੂੰ ਵੀ ਹੁੰਦਾ ਹੈ। ਆਪਾਂ ਅਕਸਰ ਸਾਂਝ ਪਾਉਂਦੇ ਹਾਂ ਵੀ ਜੇ ਬੰਦਾ ਸੋਚੇ ਵੀ ਮੈਂ ਦੁਨੀਆ 'ਚ ਸਭ ਤੋਂ ਵੱਧ ਮੂਰਖ ਕਿਹਨੂੰ ਬਣਾਉਣਾ, ਸਭ ਤੋਂ ਵੱਧ ਮੂਰਖ ਸ਼ਾਇਦ ਬੰਦਾ ਆਪਣੇ ਆਪ ਨੂੰ ਹੀ ਬਣਾਉਂਦਾ ਹੈ। ਅੰਦਰੋਂ ਇੱਕ ਪੁਕਾਰ ਰੱਬ ਦੀ ਹੋਰ ਹੈ, ਪਰ ਅਸੀਂ ਕਰਦੇ ਕੁਝ ਹੋਰ ਹਾਂ। ਮਹਾਰਾਜ ਕਹਿੰਦੇ ਇਹ ਕਿਵੇਂ ਕਬੂਲ ਹੋ ਸਕਦਾ ਹੈ? ਆਪਣੀ ਨਿਗਾਹ ਦੇ ਵਿੱਚ ਬਹਿਲੇਖਾ ਕਰ ਸਮਝਾਇਆ, ਇਹ ਕਿਵੇਂ ਕਬੂਲ ਹੋ ਸਕਦਾ ਹੈ? ਇਸ ਕਰਕੇ ਸਤਿਗੁਰੂ ਕਹਿੰਦੇ ਥਾਵ ਨਾ ਹੋਵੇ ਪਾਉਂਦੀ। ਜਦੋਂ ਬੁਰਾ ਭੋਗ ਭੋਗਿਆ, ਬੁਰਾ ਚਿਤਵਿਆ, ਭੋਜਨ ਆਪਣੀ ਸੁਰਤ ਨੂੰ ਮੰਦਾ ਦਿੱਤਾ, ਬੁਰੀਆਂ ਵਿਚਾਰਾਂ ਦੇ ਵਿੱਚ ਫਸਿਆ ਰਿਹਾ, ਔਗਣ ਕਰ ਕਰਕੇ ਆਪਣੇ ਆਪ ਨੂੰ ਜੰਜੀਰ ਦੇ ਵਿੱਚ ਕੱਸ ਲਿਆ, ਹੁਣ ਗੁਰੂ ਸਾਹਿਬ ਕਹਿੰਦੇ ਨਤੀਜਾ ਮਿਲਣਾ ਹੈ। ਥਾਉ ਨਾ ਹੋਵੇ ਪਾਉਂਦੀ।
ਇਹਨੂੰ ਜੁੱਤੀਆਂ ਪੈਂਦੀਆਂ ਹਨ। ਪਾਉਂਦੀ ਦਾ ਅਰਥ ਹੈ ਜੁੱਤੀਆਂ ਪੈਣਾ। ਜੁੱਤੀਆਂ ਪੈਣਾ ਦਾ ਅਰਥ ਹੁੰਦਾ ਹੈ ਵੀ ਬੁਰੇ ਕੰਮ ਦਾ ਨਤੀਜਾ ਭੁਗਤਣਾ। ਆਮ ਕਰਕੇ ਆਪਾਂ ਕਹਿ ਦਿਆ ਕਰਦੇ ਸੀ ਵੀ ਤੂੰ ਇਹ ਕੰਮ ਕਰ ਤੇ ਤੈਨੂੰ ਜੁੱਤੀਆਂ ਪੈਣੀਆਂ, ਹੁਣ ਜੁੱਤੀਆਂ ਪੈਣਗੀਆਂ। ਉਹਦਾ ਮਤਲਬ ਕੀ ਸੀ? ਵੀ ਜੇ ਰਾਹ ਗਲਤ ਹੈ ਤੇ ਉਹਦੇ ਨਤੀਜੇ ਵੀ ਗਲਤ ਮਿਲਣੇ ਹਨ। ਮਤਲਬ ਤੇ ਇਹੀ ਸੀ ਨਾ। ਸਤਿਗੁਰੂ ਕਹਿੰਦੇ ਜਦੋਂ ਬੰਦਾ ਬੁਰੇ ਕੰਮ ਕਰਨੇ ਸ਼ੁਰੂ ਕਰ ਦਿੰਦਾ ਹੈ, ਉਹਦੇ ਨਤੀਜੇ ਉਹਨੂੰ ਮਿਲਣੇ ਸ਼ੁਰੂ ਹੋ ਜਾਂਦੇ ਨੇ। ਹੁਣ ਜੇ ਕਵੇ ਵੀ ਮੈਂ ਵਾਪਸ ਪਿੱਛੇ ਜਾ ਕੇ ਸਵਾਰ ਲਿਆ, ਸਮਾਂ ਲੰਘ ਜਾਂਦਾ ਹੈ, ਖੁੰਝ ਜਾਂਦਾ ਹੈ। ਸਤਿਗੁਰੂ ਕਹਿੰਦੇ ਹੁਣ ਸੁਣੀਏ ਕਿਆ ਰਵਾਇਆ, ਹੁਣ ਸੁਣੀਏ ਕਿਆ ਰਵਾਇਆ। ਜਦੋਂ ਗੁਰੂ ਨੇ ਸਮਝਾਇਆ, ਥਾਂ ਥਾਂ ਦੇ ਉੱਤੇ ਸਾਨੂੰ ਸਮਝਣ ਦੇ ਲਈ ਕਿੰਨਾ ਕੁਝ ਮਿਲਦਾ ਹੈ ਜੇ ਅਸੀਂ ਸਮਝਣਾ ਹੋਵੇ, ਪਰ ਅਸੀਂ ਨਹੀਂ ਸਮਝਦੇ। ਮਹਾਰਾਜ ਕਹਿੰਦੇ ਇਸ ਕਾਰਨ ਕਰਕੇ ਥਾਉ ਨਾ ਹੋਵੇ ਪਾਉਂਦੀ, ਹੁਣ ਸੁਣੀਏ ਕਿਆ ਰਵਾਇਆ, ਮਨ ਅੰਧੈ ਜਨਮ ਗਵਾਇਆ। ਅਗਿਆਨੀ ਮਨੁੱਖ ਨੇ ਅਗਿਆਨਤਾ ਦੇ ਵਸ ਆ ਕੇ ਆਪਣੇ ਜੀਵਨ ਨੂੰ ਬਰਬਾਦ ਕਰ ਲਿਆ ਹੈ। ਜੀਵਨ ਮਿਲ ਸਭ ਨੂੰ ਜਾਂਦਾ ਹੈ, ਜੋ ਮਿਲਿਆ ਹੈ ਜੀਵਨ ਇੱਕ ਖੁਸ਼ਕਿਸਮਤੀ ਹੈ, ਇਹਦਾ ਅਸੀਂ ਸ਼ੁਕਰ ਕਰਨਾ ਹੈ। ਜਿਹਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਬੜੇ ਸੌਖੇ ਤੇ ਪਿਆਰੇ ਸ਼ਬਦਾਂ ਵਿੱਚ ਕਿਹਾ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਪਰ ਨਾਲ ਹੀ ਕਹਿ ਦਿੱਤਾ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਸ ਸਰੀਰ ਨੂੰ ਸਾਰਥਕ ਸਿੱਧ ਕਰਨਾ, ਜਿੰਨਾ ਸਾਨੂੰ ਸਰੀਰ ਵਿੱਚ ਸੋਚ ਮਿਲੀ ਹੈ, ਜੋ ਸਾਨੂੰ ਸਰੀਰ